ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਨੇ ਪ੍ਰਗਟ ਹੁੰਦੇ ਪ੍ਰੇਮ ਤੇ ਪਿਆਰ ਤੋਂ, ਸਿੱਖ ਨੇ ਪ੍ਰਗਟ ਹੁੰਦੇ ਪ੍ਰੇਮ ਤੇ ਪਿਆਰ ਤੋਂ, ਖਾਲਸਾ ਪ੍ਰਗਟ ਕਰਨਾ ਖੰਡੇ ਦੀ ਧਾਰ ਚੋਂ, ਖਾਲਸਾ ਪ੍ਰਗਟ ਕਰਨਾ ਖੰਡੇ ਦੀ ਧਾਰ ਚੋਂ। ਮੁਕਤਸਰ ਸਾਹਿਬ ਸੰਗਤ ਬੁਲਾ ਕੇ ਕੀਤਾ ਇੱਕ ਇਕੱਠ ਸੀ ਭਾਰਾ, ਸੰਨ ਸੀ ਸੋਲਾਂ ਨੜਿਨਵੇਂ ਦਿਨ ਵਿਸਾਖੀ ਵਾਲਾ। ਪੰਜ ਅਸਾਂ ਸੀਸ ਨੇ ਲੈਣੇ ਅੱਸੀ ਹਜ਼ਾਰ ਚੋਂ, ਖਾਲਸਾ ਪ੍ਰਗਟ ਕਰਨਾ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰਨਾ ਖੰਡੇ ਦੀ ਧਾਰ ਤੋਂ। ਦਇਆ ਸਿੰਘ ਪਹਿਲਾਂ ਸਭ ਤੋਂ ਆ ਕੇ ਜਦ ਮੂਹਰੇ ਖੜਿਆ, ਤੰਬੂ ਵਿੱਚ ਗੁਰਾਂ ਨੇ ਸੀਸ ਲਾਹ ਕੇ ਸੀ ਪਾਸੇ ਧਰਿਆ। ਜਾਪੇ ਕੋਈ ਖੇਡ ਨਿਆਰੀ ਤੇਰੀ ਮੁਸਕਾਨ ਚੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ। ਆ ਕੇ ਫਿਰ ਧਰਮ ਸਿੰਘ ਨੇ ਹੌਲੀ ਜਿਹੀ ਸੀਸ ਝੁਕਾਇਆ, ਮੇਰੇ ਤੇ ਮਿਹਰ ਕਰ ਦਿਓ ਮੈਂ ਵੀ ਹਾਂ ਤੇਰਾ ਹੀ ਜਾਇਆ, ਮੇਰੇ ਤੇ ਮਿਹਰ ਕਰ ਦਿਓ ਮੈਂ ਵੀ ਹਾਂ ਤੇਰਾ ਹੀ ਜਾਇਆ। ਮੈਨੂੰ ਸਿੰਘ ਸਜਾ ਲਾ ਆਪਣਾ, ਮੈਨੂੰ ਸਿੰਘ ਸਜਾ ਲਾ ਆਪਣਾ, ਆਪਣੀ ਤਲਵਾਰ ਚੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਚੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ। ਹਿੰਮਤ ਸਿੰਘ ਕਰਕੇ ਹਿੰਮਤ ਵੱਡਾ ਜਿਹਾ ਕੀਤਾ ਜੇਰਾ, ਚਰਨਾਂ ਨਾਲ ਲਾ ਲੋ ਸਤਿਗੁਰ ਹਾਜ਼ਰ ਹੈ ਸੀਸ ਐ ਮੇਰਾ, ਚਰਨਾਂ ਨਾਲ ਲਾ ਲੋ ਸਤਿਗੁਰ ਹਾਜ਼ਰ ਹੈ ਸੀਸ ਐ ਮੇਰਾ। ਜਾਣਾ ਤਾਂ ਪੈਣਾ ਸਤਿਗੁਰ, ਜਾਣਾ ਤਾਂ ਪੈਣਾ ਸਤਿਗੁਰ ਇੱਕ ਦਿਨ ਸੰਸਾਰ ਤੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ। ਮੋਹਕਮ ਸਿੰਘ ਭੱਜਾ ਆਇਆ ਮਾਈਕਾਂ ਖਿਲਾਰਦਾ, ਹੁਕਮ ਹੈ ਆਇਆ ਸੰਗਤੇ ਸੱਚੀ ਸਰਕਾਰ ਦਾ, ਹੁਕਮ ਹੈ ਆਇਆ ਸੰਗਤੇ ਸੱਚੀ ਸਰਕਾਰ ਦਾ। ਮੈਨੂੰ ਵੀ ਜੀਵਨ ਬਖਸ਼ੋ, ਮੈਨੂੰ ਵੀ ਜੀਵਨ ਬਖਸ਼ੋ ਆਪਣੀ ਤਲਵਾਰ ਚੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ, ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਤੋਂ। ਸਾਹਿਬ ਸਿੰਘ ਅੱਗੇ ਖੜ ਗਿਆ, ਗਲ ਦੇ ਵਿੱਚ ਪਾ ਕੇ ਪੱਲਾ। ਪਹਿਲਾਂ ਮੈਂ ਲੇਟ ਹੋ ਗਿਆ, ਲਾ ਕੇ ਸਿਰ ਕਰ ਦੋ ਹੱਲਾ। ਸਾਹਿਬ ਸਿੰਘ ਅੱਗੇ ਖੜ ਗਿਆ, ਗਲ ਦੇ ਵਿੱਚ ਪਾ ਕੇ ਪੱਲਾ। ਪਹਿਲਾਂ ਹੀ ਲੇਟ ਹੋ ਗਿਆ, ਲਾ ਦੋ ਸਿਰ ਮਾਰ ਕੇ ਹੱਲਾ। ਮਿਲ ਜੇ ਜੇ ਕਿਤੇ ਰਹਿਮਤ ਤੇਰੀ, ਮਿਲ ਜੇ ਮੈਨੂੰ ਰਹਿਮਤ ਤੇਰੀ, ਤੇਰੇ ਦਰਬਾਰ ਚੋਂ। ਖਾਲਸਾ ਕਰ ਲੈ ਪ੍ਰਗਟ ਖੰਡੇ ਦੀ ਧਾਰ ਤੋਂ। ਖਾਲਸਾ ਕਰ ਲੈ ਪ੍ਰਗਟ ਖੰਡੇ ਦੀ ਧਾਰ ਤੋਂ। ਖਾਲਸਾ ਕਰ ਲੈ ਪ੍ਰਗਟ ਖੰਡੇ ਦੀ ਧਾਰ ਤੋਂ। ਪੰਜਾਂ ਨੂੰ ਅੰਮ੍ਰਿਤ ਛਕਾ ਕੇ ਗਿੱਦੜਾਂ ਤੋਂ ਸ਼ੇਰ ਬਣਾਇਆ। ਪੰਜਾਂ ਨੂੰ ਅੰਮ੍ਰਿਤ ਛਕਾ ਕੇ ਗਿੱਦੜਾਂ ਤੋਂ ਸ਼ੇਰ ਬਣਾਇਆ। ਪੰਜਾਂ ਨੂੰ ਵੱਖਰਾ ਕੀਤਾ ਗਿੱਦੜਾਂ ਦੀ ਡਾਰ ਚੋਂ। ਪੰਜਾਂ ਨੂੰ ਵੱਖਰਾ ਕੀਤਾ ਗਿੱਦੜਾਂ ਦੀ ਡਾਰ ਚੋਂ। ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਚੋਂ। ਖਾਲਸਾ ਪ੍ਰਗਟ ਕਰ ਲੈ ਖੰਡੇ ਦੀ ਧਾਰ ਚੋਂ। ਖਾਲਸਾ ਪ੍ਰਗਟ ਕਰ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।